ਹਵਾ ਘੱਟ ਹੈ।
ਨਵੇਂ ਟ੍ਰਿਪ ਦੀ ਹੋ ਗਈ ਤਿਆਰੀ ਤੇ
ਆ ਨਹੀਂ ਗਿਆ ਓਏ।
ਆ ਵੀ ਸਹੀ ਆ।
Scotland ਜਾਣ ਲਈ ਮੁੰਡੇ ਖੇਡਣ ਵਾਸਤੇ ਬਾਲ ਲੈ ਰਹੇ ਨੇ।
ਇਹ ਆ ਬੈਸਟ ਹੈ ਯਾਰ, ਆ ਮੈਂ ਮੰਨਿਆ।
ਆ ਬੈਸਟ ਆ, ਬੈਸਟ ਵਨ ਵਧੀਆ, ਇਹਦਾ ਕਲਰ ਬਹੁਤ ਸੋਹਣਾ।
ਕਿਹੜੀ ਸਹੀ ਆ? ਇਹ ਤਾਂ ਯਾਰ ਫਿਰ ਇਹ ਵੀ ਸੋਹਣੀ ਹੈ ਵੈਸੇ, ਪਰ ਇਹ ਹਵਾ ਘੱਟ ਆ।
ਉਹ ਸਹੀ ਆ, ਹਾਂ ਬੈਸਟ ਆ।
ਆ ਸਹੀ ਹੈ ਨਾ? ਆ ਬੈਸਟ।
ਚਲੋ ਫਿਰ
ਇਹ 'ਚ ਹਵਾ ਭਰ ਲਈਏ ਥੋੜੀ ਜਿਹੀ, ਉੱਥੋਂ ਥੱਲੇ ਜਾ ਕੇ ਭਰਾਂ।
ਤੇ ਖਾਣ ਪੀਣ ਲਈ ਆਪਾਂ ਇੱਥੋਂ ਕੋਈ ਚੁੱਲ੍ਹਾ ਜਿਹਾ ਚੱਕ ਲਈਏ।
ਉਹ ਵੀ ਲੱਭਦੇ ਆਪਾਂ ਅੱਗੇ।
ਹਾਂ, ਥੱਲੇ ਜਾ ਕੇ ਦੇਖਦੇ ਹਾਂ ਕੀ ਬਣਦਾ। ਚੁੱਲ੍ਹਾ ਜਿਹਾ ਚੱਕਦੇ ਹਾਂ ਜਾ ਕੇ। ਇਹ ਤਾਂ ਦੂਜੀਆਂ ਨੇ ਉਹ ਜਿਹੜੀਆਂ ਉਹਨੇ ਬੋਲਿੰਗ ਬਾਸਕਟਬਾਲ ਦੀਆਂ, ਇਹ ਤਾਂ ਨਹੀਂ।
ਬਾਸਕਟਬਾਲ ਆ।
ਚੁੱਲ੍ਹਾ ਦੇਖਦੇ ਹਾਂ ਥੱਲੇ ਜਾ ਕੇ, ਮੈਂ ਕਹਿੰਦਾ
ਹਾਂ, ਚਲੋ ਚਲੋ ਦੇਖਦੇ ਹਾਂ।
ਇੱਥੇ ਵੀ ਦੇਖ ਲਓ ਵੀ ਤਾਂ ਪਿਆ ਹੋਵੇ।
ਡੈਸਕਟਾਪ ਦੇਖਦੇ ਹਾਂ, ਚੇਅਰਸ ਦੇਖਣੇ ਆ, ਇੱਕ ਉਹ ਦੇਖਣੀ ਆ ਚੇਅਰ,
ਚੇਅਰਸ,
ਕੁਰਸੀਆਂ।
ਕੁਰਸੀਆਂ,
ਸਾਈਕਲ ਆ ਗਿਆ ਇਹ ਸਾਡੇ।
ਸਲੀਪਿੰਗ ਕੰਬਲ ਜਿਹੇ ਹੁੰਦੇ ਜਿਹੜੇ ਪਏ ਆ। ਲੱਗਦਾ ਬੱਬੂ ਨੇ ਲਿਆ ਲੱਭ ਕਰ ਲਿਆ, ਚੱਕ ਲਿਆ।
ਆ ਸੀ ਆ ਦੇ ਆ ਦੇ ਮਿਲ ਗਿਆ।
ਸਹੀ ਹੈ, ਸਹੀ ਹੈ। ਨਾਲੇ ਬਾਕਸ ਦੇ ਵਿੱਚ ਨਾ ਬੰਦ ਹੋ ਜਾਂਦਾ। ਆ ਵੀ ਹੈ ਨਾ,
ਦੋ ਚੱਕ ਲਓ।
ਇਹ ਵੀ ਹੈਗਾ ਆ, ਪਰ ਇਹ ਆਪਾਂ ਨੂੰ ਫਿੱਟ ਜਿਹਾ ਨਹੀਂ ਬੈਠਣਾ।
ਗੱਡੀ ਧਰਨਾ ਕਰਨਾ ਔਖਾ ਨਾ,
ਹਾਂ,
ਨਹੀਂ ਹੋਊਗਾ ਸ਼ਾਇਦ, ਫੋਲਡ ਹੁੰਦਾ ਹੋਊਗਾ ਥੱਲੋਂ।
ਫੋਲਡ ਹੁੰਦਾ ਨਹੀਂ ਹੋਣਾ।
ਨਹੀਂ ਫੋਲਡ ਨਹੀਂ ਹੁੰਦਾ, ਇਹ ਪੱਕਾ ਹੀ ਹੈ, ਫੋਲਡ ਨਹੀਂ ਹੁੰਦਾ।
ਨਹੀਂ ਹੁੰਦਾ? ਬਸ ਫਿਰ ਆ ਚੱਕ ਲਓ, ਦੋ
ਨਹੀਂ, ਪੱਕਾ ਹੀ ਹੈ।
ਆਪਾਂ ਲੈਂਦੇ ਨਾਰਮਲ ਵਾਲਾ, ਆਪਾਂ ਚੱਕਦੇ ਆ ਆਹ।
ਚੱਕ ਲਈ ਆ।
ਇਹ ਹੈਗਾ ਦੇਖੋ
ਸਹੀ ਹੈ, ਨਾਲੇ ਵਿੱਚ ਬੰਦ ਹੋ ਜਾਂਦਾ
ਆ ਵੀ ਚੱਕ ਲਓ, ਦੋ
ਆਹ
ਡੱਬੀ 'ਚ।
ਸੈੱਟ ਚੱਕ ਲਓ।
ਵਾਲਾ ਆ ਪਿਆ ਇਹਦਾ ਡਿਸਪਲੇ,
ਸਹੀ ਹੈ।
ਘੈਂਟ ਗੱਲਬਾਤ ਆ।
ਨਹੀਂ, ਸ਼ਾਇਦ ਕਲਰ ਹੋਰ ਹੋਊਗਾ ਅੰਦਰ।
ਨਹੀਂ, ਬਲੈਕ ਹੋ ਮੈਨੂੰ ਲੱਗਦਾ।
ਬਸ ਇੱਥੋਂ ਸਿੱਧਾ ਆਪਾਂ ਔਨ ਕਰਨਾ ਆ, ਇੱਥੇ ਆਪਾਂ ਪਾ ਦੇਣੀ ਇਹਦੀ ਗੈਸ।
ਇਹ ਗੈਸ ਗੂਸ ਕਿੰਨਾ ਕੁ ਟਾਈਮ ਚੱਲਦੀ, ਕੁਛ ਪਤਾ ਇਹਦਾ ਕੋਈ ਕੀ ਹਿਸਾਬ ਦਾ?
ਇਹ ਸੁਣਨ ਚ ਆਇਆ ਕਹਿੰਦੇ ਕੱਢ ਦਿੰਦੀ ਆ ਦੋ ਤਿੰਨ ਘੰਟੇ
ਕੁਛ ਨਹੀਂ ਪਤਾ।
ਇੱਕ ਇੱਕ ਪੂਰਾ ਬੈਗ, ਇੱਕ ਆਹ
ਘੰਟਾ ਕੱਢ ਦੂਗੀ ਹੱਦ,
ਇੱਕ ਗੈਸ।
ਢੋਲ,
ਬਾਕੀ ਆਪਣੇ ਚਲਾਨ ਤੇ ਆ।
ਹੱਦ ਘੰਟਾ ਕੱਢ ਦੂਗੀ। ਆਹ ਦੋ ਚੱਕ ਲਓ,
ਆਪਾਂ ਆਪਣੀ ਸੇਫਟੀ ਵਾਸਤੇ ਦੋ ਚੱਕ ਲੈਂਦੇ ਆ ਨਾ, ਹਾਂ,
ਇਹ ਦੋ ਹੀ ਲੈ ਲੈਂਦੇ ਆ ਫਿਰ।
ਦੋ ਚੱਕ ਲਓ ਇੱਕ। ਚੱਲ
ਸਹੀ ਹੈ,
ਵੀ ਰਾਹ 'ਚ ਆਪਾਂ ਨੂੰ ਰੁਕਣਾ ਨਾ ਪਵੇ।
ਤੂੰ ਫੜ।
ਸਹੀ ਗੱਲ ਆ,
ਆ ਵੀ ਲੈ ਚੱਲੀਏ ਬੱਬੂ ਨੂੰ ਘੁਮਾਉਣ ਲਈ। ਦੱਸ ਬੱਬੂ।
ਹਾਂ, ਇਹ ਝੂਟਾ ਲੈਣ ਨੂੰ ਵਧੀਆ ਨਾ।
ਸਹੀ ਗੱਲ ਹੈ,
ਚਲੋ
ਚੰਗੀ ਗੱਲ ਆ। ਛੋਟੇ ਵੀ ਪਏ ਆ, ਬਟ ਇਹ ਮੈਨੂੰ ਲੱਗਦਾ ਨਹੀਂ ਕੰਮ ਨਹੀਂ ਆਉਣੇ ਆਪਣੇ ਇਹ।
ਲਓ ਜੀ ਮਿੱਤਰੋ, ਕੈਲੰਡਰ ਹੋ ਗਿਆ, ਖੇਡਣ ਦਾ ਸਮਾਨ ਵੀ ਹੋ ਗਿਆ।
ਹੂੰ, ਸਹੀ ਆ।
ਹੁਣ ਆਪਾਂ ਚੱਕਣਾ ਖਾਣ ਪੀਣ ਦਾ ਸਮਾਨ,
ਖਾਣ ਪੀਣ ਦਾ ਸਮਾਨ ਚੱਕਾਂਗੇ ਅੱਗੇ ਜਾ ਕੇ।
ਫਿਰ ਕਰਦੇ ਹਾਂ ਘਰੇ ਆ ਕੇ ਪੈਕਿੰਗ, ਫਿਰ ਨਿਕਲਾਂਗੇ ਰਾਤ ਨੂੰ।
ਹੂੰ, ਰਾਤ ਨੂੰ ਕਿੰਨੇ ਵਜੇ?
ਰਾਤ ਨੂੰ ਨਿਕਲ ਚੱਲਾਂਗੇ ਇੱਕ ਦੋ ਵਜੇ, ਜਦੋਂ ਤੱਕ ਆਪਣੇ ਦੂਜੇ ਬੰਦੇ ਵਿਹਲੇ ਹੋ ਜਾਣਗੇ।
ਠੀਕ ਆ ਗੱਲ। ਹੂੰ, ਸਿਮਰ ਗਿਆ ਹੋਇਆ ਕੰਮ ਤੇ।
ਬ੍ਰਦਰ, ਇਹਦੀ ਹਵਾ ਫਿਲਟਰ ਨਹੀਂ
ਇਹ
ਆਹ ਦੇਖੋ ਜੀ, ਬੱਬੂ ਨੇ ਸਾਰਾ ਸਮਾਨ ਸਮਾਨ ਲੈ ਲਿਆ।
ਤਿੰਨ ਚਾਰ ਨੌਂ ਨੌਂ ਪੈਨ ਆਪਾਂ ਦੋ ਚੱਕੇ ਸੀ।
ਬਹੁਤ ਹੈ,
ਉਹ ਤਿੰਨ ਚਾਰ ਨੌਂ ਨੌਂ ਪੈਨ ਆ ਜਾ ਆ ਜਾ ਪੜਾਵਾਂ।
ਚੰਗਾ ਆ ਜਾ ਫਿਰ। ਠੀਕ ਆ, ਚੰਗਾ ਫਿਰ, ਹੋ ਗਈ ਗੱਲ, ਹੋ ਗਈ ਗੱਲ, ਆ ਜਾ।
ਆ ਲੈ ਰੱਖ, ਹੋਰ ਕੋਈ ਲੈ ਕੇ ਆ ਚੱਕ ਕੇ ਮੈਂ ਜਦ ਤੱਕ। ਓ ਯਾਰ ਆ ਵੀ ਚਾਹੀਦਾ
ਬਹੁਤ ਹੋ ਗਿਆ ਬਾਈ ਜੀ, ਬਹੁਤ ਹੋ ਗਿਆ, ਆ ਜਾ ਬੱਬੂ, ਬਹੁਤ ਹੋ ਗਿਆ, ਆ ਜਾ। ਨਹੀਂ ਲੈਣੀ ਇਹ, ਕਿਉਂ? ਤੇਲ ਪਿਆ ਆਪਣੇ ਕੋਲ, ਆਪਾਂ ਨੂੰ ਲੋੜ ਨਹੀਂ ਹੈਗੀ। ਚਲੀਏ ਬਾਬੂ ਜੀ, ਚਲੀਏ।
ਆ ਗਿਆ ਹੁੰਦਾ।
ਕੁਛ ਨਹੀਂ। ਤਾਂ ਸੁੱਤੀ ਪਈ ਅੱਧੀ ਤਾਂ ਮੈਨੂੰ ਲੱਗਦਾ।
ਆ ਆ ਹੱਥ ਨਾ ਥੱਲੇ ਹੋਣਾ ਚਾਹੀਦਾ।
ਤਿਆਰ ਮੁੰਡੇ?
ਨਾ, ਤਿਆਰ ਆ ਪੂਰੇ।
ਚਾਹ ਚੂਹ ਪੀ ਲਈ?
ਚਾਹ ਪੀ ਗਿਆ ਮੈਂ।
ਚਾਹ ਦੇਖੋ ਪਈ ਆ।
ਚਾਹ 'ਚ ਸਮਾਨ ਪਾ ਲਿਆ, ਗੁੜ ਚਾਹ ਪਾ ਲਿਆ ਪੂਰਾ।
ਹੈਂ ਹੈਂ ਪਾਤਾ ਚਾਹ ਗੁੜ ਪਾ।
ਬੱਬ
ਬਾਬਾ
ਉਹ ਥੱਲੇ ਗਿਆ।
ਥੱਲੇ ਤਾਂ ਹੈ ਨਹੀਂ।
ਬਾਬਾ ਕਹਿੰਦਾ ਇਹ ਭਰ ਕੇ ਲਿਆਉਣੇ ਆ।
ਬਾਬਣ ਐਟਮ ਲੱਗ ਗਈ ਸੀਗੀ।
ਕਿੱਦਾਂ?
ਉਹ ਲੈ ਕੇ ਆਇਆ, ਗਲਾਸ ਲੈ ਕੇ ਆਇਆ ਨਾ।
ਹੂੰ, ਚਾਰ ਚੂਜ਼ ਕਰ ਲਿਆ।
ਤੇ ਨਹੀਂ, ਗੱਲ ਤਾਂ ਹੁਣ ਬਾਬੂ ਗਲਾਸ ਲੈ ਕੇ ਆਇਆ, ਚਾਹ ਲੈ ਕੇ ਆਇਆ ਨਾ।
ਹੂੰ ਹੂੰ ਹੂੰ
ਚਾਹ ਕਹਿੰਦਾ ਆ ਗਲਾਸ ਧੋਣੇ ਆ। ਇਹ ਕਹਿੰਦਾ ਆ ਗਲਾਸ ਧੋਣੇ ਆ?
ਹੂੰ।
ਉਹ ਕਹਿੰਦਾ ਹਾਂ। ਹੋਰ ਜਾ ਕੇ- ਕਹਿੰਦਾ ਉੱਥੇ ਜਾ ਕੇ ਕਹਿੰਦਾ ਚਾਹ ਕਿਹੜੀ ਪੀਣੀ ਆ? ਕਹਿੰਦਾ ਮੈਂ ਤੈਨੂੰ ਪੁੱਛਦਾ ਵੀ ਇਹ ਗਲਾਸ ਧੋਣੇ ਆ।
ਬੱਬੂ ਨੇ ਕਲਾਨੀ ਰਹਿਣਾ ਸਾਰੀ ਜ਼ਿੰਦਗੀ।
ਤੇ ਤੂੰ ਬਲੌਗ ਬਣਾ ਰਿਹਾ ਭਾਜੀ,
ਲੈਪਟਾਪ ਤੇ ਖੜੋ ਦੇਖ ਲਈ ਝੱਟ।
ਹਾਂ ਭਾਈ, ਮੈਂ ਬਲੌਗ ਨਹੀਂ ਨਹੀਂ
ਤੁਸੀਂ ਵਿੱਚ ਹੀ ਗਾਲਾਂ ਕੱਢੀ ਜਾਂਦੇ ਹੋ। ਹਾਂਜੀ, ਤੇ ਆ ਕੀ ਕਹਿ ਕੇ ਹਟਿਆ?
ਕਲਾਨੀ ਰਹਿਣਾ ਮੈਂ ਉਹਨੂੰ ਤੇ
ਤੇ ਫੇਰ ਆਹ ਕੀ ਹੈ?
ਕਲੰਨ ਮਹਾ ਕਲੰਨ।
ਫਿਰ
ਮੁੰਡਿਆਂ ਨੇ ਕਦੇ ਸਮਾਨ ਸਮੂਨ ਕਰ ਲਿਆ ਪੈਕ ਤੇ ਪਾਣੀ ਦੀ ਬੋਤਲ ਚੱਕ ਲਈ ਚਾਹ ਚੂਹ ਬਣਾਉਣ ਨੂੰ, ਤੇ ਮੈਂ ਚੱਕ ਲਿਆ ਸਮਾਨ।
ਟੋਕਰੀ ਚਾਹ ਵਾਲਾ ਟੋਕਰੀ ਛੋਟਾ
ਆਹ ਚੱਕ ਲੈ
ਬਹੁਤ ਹੈ ਯਾਰ, ਅੱਥੇ ਅੱਧਾ ਅੱਧਾ ਗਲਾਸ ਪੀ ਕੇ ਸਾਰ ਲਈ।
ਇੱਕ ਕੁੱਕਰ ਪਿਆ ਮੇਰੇ ਕੋਲ ਗੱਡੀ 'ਚ।
ਆ ਕੁੱਕਰ 'ਚ ਧਰ ਲਾਂਗੇ ਨਾ।
ਹੂੰ,
ਆਹ ਚੱਕ ਤੂੰ
ਮੈਂ ਬੂਟਾਂ ਤੇ ਕੱਪੜਾ ਮਾਰ ਲਾਂ,
ਤਾਂ ਮੇਰੇ ਹੱਥ ਬਿਜੀ ਆ।
ਵੀ
ਚੱਲ ਉੱਤੇ ਮਾਰ ਲਾਂ।
ਹੈ ਨਹੀਂ ਕਿ ਕੋਈ ਨਹੀਂ ਵਿਹਲਾ ਹੈਗਾ ਇੱਥੇ। ਆਹ ਚੱਕ ਲਾ ਫੜ,
ਚਲ ਇੱਕ ਆਹ
ਆ ਖੜੋ ਆ ਲਿਫਾਫੇ 'ਚ।
ਆ ਚਾਹ ਪੱਤੀ ਚ ਪਾ ਦੇ।
ਇਹ 'ਚ ਪਾ ਦੇ।
ਉਹੀ ਸਟੈਂਡ ਚੱਕ ਲਿਆ।
ਹਾਂ ਸਹੀ,
ਚੱਲ ਆ ਜਾਓ, ਲੱਗ ਗਿਆ ਲੋਕ ਇਹਦੇ ਵਿੱਚ ਸਿੱਧਾ ਸਿੱਧਾ ਧਰਦੇ ਆ।
ਇਹ 'ਚ ਹੀ ਪਾ ਦੇ।
ਆ ਕੁੱਕਰ ਚੱਕ ਲਈ।
ਖੜ ਜਾ, ਮੈਂ ਲਾਈਟਾਂ ਬੰਦ ਕਰਾਂਗਾ।
ਉਹ ਰੁਕ ਜਾ ਜੇ ਮੈਂ ਆਉਣਾ ਹੈ।
ਕੀ ਕਰਨਾ?
ਉਹ ਮੈਂ ਫੋਨ ਚੱਕਣਾ, ਚਾਬੀ ਰੱਖਣੀ ਹੈ ਗੱਡੀ ਦੀ, ਮੈਂ ਕਰੀ ਨਾਲ
ਫਿਰ ਲੈ ਕੇ
ਲੈ ਕੇ
ਸਮਾਨ ਤਾਂ ਸਾਰਾ ਗੱਡੀ 'ਚ ਹੀ ਪਿਆ।
ਗੱਡੀ 'ਚ ਰੱਖ ਜਾਂਦੀ।
ਗੱਡੀ 'ਚ ਰੱਖ ਲਈ ਨਾਲੇ ਚਾਬੀ, ਕੀ ਹੁੰਦਾ।
ਨਹੀਂ ਨਹੀਂ ਰਹਿਣ।
ਪੀਓ ਚਾਹ ਦਾ ਨਾਰਾ ਲਾ ਕੇ ਚਲੋ ਮੁੰਡੇ, ਪੀਓ ਚਾਹ।
ਆ ਦੇਖ ਮੈਨੂੰ।
ਚਲੋ ਚਲੋ ਚਲੀਏ। ਸਮਾਨ ਡਿੱਗੀ ਯਾਰ, ਯਾਦ ਹੀ ਨਹੀਂ ਹੋ ਗਿਆ। ਪੈਸੇ ਨਾਲ ਵੀ ਬਾਕਸ ਨਾਲ ਚੱਕ ਲਿਆ।
ਹੋਰ
ਬੱਬੂ ਫੁਕਰਾ ਨਾ ਹਟਿਆ ਕਦੇ। ਚੱਲ ਕੋਈ ਨਹੀਂ ਬੱਬੂ, ਬੱਬੂ ਨੂੰ ਵਿਚਾਲੇ ਬਿਠਾਵਾਂਗੇ। ਬੱਬੂ ਦੀ ਇਹ ਚੁੰਨੀ ਕੁੜਤੀ ਪਜਾਮੀ ਕਿੱਥੋਂ ਆ, ਕਿੱਥੋਂ ਲਿਆਇਆ ਉਹ? ਕੀ ਕਰਾਉਣਾ ਉਹਨੇ ਯਾਰ?
ਚੱਪਲਾਂ ਲੈਣ ਗਿਆ, ਕਹਿੰਦਾ ਮੈਂ ਛੇ ਤੋਂ ਨਹਾਉਣਾ ਵੀ ਪੈ ਜੇ ਨਹਿਰ ਚ।
ਉਹਨੂੰ ਕਹੇ ਤੌਲੀਆ ਵੀ ਚੱਕ ਲਈ।
ਘਰੇ ਜਾ ਕੇ
ਚਲੋ ਜੀ, ਹੁਣ ਆਪਾਂ ਗਏ ਆ, ਸਟਾਰਟ ਹੋ ਗਏ ਆ, ਹੁਣ ਆਪਾਂ ਚੱਲਾਂਗੇ, ਦੇਖਦੇ ਆ ਜਾ ਕੇ ਕੀ ਬਣਦਾ ਤੇ ਮਿਲਦੇ ਆ ਜਾ ਕੇ ਫਿਰ ਹੁਣ ਸਿਮਰ ਦੇ ਘਰੇ, ਕਿਉਂਕਿ ਸਿਮਰ ਨੇ ਹੋਣਾ ready steady go. Ready steady ਤੇ ਕੀ ਹੋਣਾ, ਨਹਾਤਾ ਨਹੀਂ ਪੰਜ ਚਾਰ ਦਿਨਾਂ ਤੋਂ, ਨਹਾਊਗਾ ਜਾ ਕੇ। ਤੇ ਨਹਾਉਣਾ ਸਿਮਰ ਜਾ ਕੇ?
ਨਾ, ਆਪਾਂ ਤਾਂ ਨਹਾਤੇ ਆ ਬ్రో। ਆਪਾਂ ਕਿਹੜਾ ਉੱਥੇ ਚੱਲੇ ਆ, ਤੀਰਥ ਯਾਤਰਾ ਤੇ ਚੱਲੇ ਆ।
ਮੇਰਾ ਮਾਰੀਆ ਬਾਲ ਦਾ ਰੋਲਾ ਨਹੀਂ।
ਆ ਜਾ,
ਜਿਹੜਾ ਚੱਲਿਆ ਮੱਸਾ ਨਹਾਉਣ, ਉਹਨੂੰ ਪੁੱਛੋ ਤੁਸੀਂ ਵੀ ਜਾ ਕੇ ਨਹਾਉਣਾ ਜਿਹੜੇ ਕੱਪੜੇ।
ਯੋ ਬੋਲ।
Yeah, check please. Where is my pants?
ਚੱਲ ਬੈਠ ਵਿਚਾਲੇ।
ਕੱਪੜੇ ਚੱਕਣ ਨੂੰ ਕੀ ਹੈ?
ਤਿਆਰ ਨਹੀਂ ਆ।
ਚਲੋ ਮੁੰਡਿਓ, ਪੀਓ ਚਾਹ ਦਾ ਨਾਰਾ ਲਾ ਕੇ ਚਲੋ ਚਲੀਏ।
ਚਲੋ ਜੀ, ਬੋਲੇ ਸੋ ਨਿਹਾਲ।
ਚਲੋ, ਸਤਿ ਸ੍ਰੀ ਅਕਾਲ।
ਹੁਣ ਕੀ ਰਹਿ ਗਿਆ? ਦੁੱਧ।
ਟ੍ਰਿਪ ਸਟਾਰਟ ਕਰਨ ਤੋਂ ਬਾਅਦ ਮੁੰਡੇ ਪਹਿਲੀ ਚਾਹ ਬਣਾਉਣ ਲੱਗੇ ਆ ਪਹਿਲੇ ਗੈਸ ਤੇ। ਮੇਰੇ ਵੀਰੋ, ਜਿਹੜਾ ਗੈਸ ਅਸੀਂ ਖਰੀਦ ਕੇ ਲਿਆਏ ਆ, ਉਹਦੇ ਪਹਿਲੀ ਚਾਹ ਬਣਾਉਣ ਲੱਗੇ ਆ। ਕਿਉਂ ਬੱਬੂ,
ਮੈਨੂੰ ਮੇਨ ਚੀਜ਼ ਨਹੀਂ ਲੱਭ ਰਹੀ,
ਕਿਆ ਕਿਆ ਨਹੀਂ ਲੱਭ ਰਿਹਾ?
ਦੁੱਧ ਨਹੀਂ ਲੱਭ। ਉਹੀ ਕੰਮ ਨਾ ਉਹਦੇ।
ਕੋਈ ਨਾ, ਉਹ ਭੇਡ ਬੈਠੀ ਉਧਰੋਂ ਚੋਲਾਂਗੇ।
ਉਹ ਲਾਈਟ ਮਾਰੋ ਇੱਧਰ ਯਾਰ। ਦੁੱਧ ਲਿਆਂਦਾ ਨਹੀਂ ਲਿਆਂਦਾ।
ਦੁੱਧ ਲਿਆਂਦਾ, ਲਿਆਂਦਾ ਕਿਉਂ ਨਹੀਂ ਯਾਰ? ਲਿਆਂਦਾ,
ਢਾਈ ਲੀਟਰ, ਤਿੰਨ ਸਾਢੇ ਤਿੰਨ ਲੀਟਰ ਦੀ ਬੋਤਲ ਚੱਕੀ ਹੈ ਦੁੱਧ ਦੀ।
ਇੱਥੇ ਹੀ ਪਿਆ, ਉਹ ਪਿਆ, ਮਿਲ ਗਿਆ।
ਆਓ ਪਿਆ ਆ ਕਰ ਦੋ, ਡਿੱਗੀ ਖੁੱਲੀ ਰਹਿਣ ਦੋ ਯਾਰ,
ਸਾਲੇ ਅੰਦਰ ਹਵਾ ਜਾਈ ਜਾਂਦੀ ਉਹਨਾਂ ਨੂੰ।
ਬੰਦ ਕਰ ਦੋ।
ਸਹੀ ਖੁੱਲ ਕੇ ਲਗਾ ਨੂੰ
ਸਹੀ ਸਕੀਮ ਲੱਗ ਗਈ।
ਕਰੂਗਾ ਕੰਮ ਆਈਡੀਆ ਇਹ ਚੁੱਲ੍ਹੇ ਵਾਲਾ।
ਹਾਂ ਪੂਰਾ। ਲੈ ਇਹ ਤਾਂ ਸਕੀਮ ਆ, ਡ- ਡੱਬਿਆਂ ਦੀ ਗੱਲ ਕਰਦਾ ਕਿ ਹਵਾ ਨਹੀਂ ਪੈਂਦੀ ਚੁੱਲ੍ਹੇ ਨੂੰ।
ਹੂੰ
ਚੁੱਲ੍ਹਾ ਕਿਹੜਾ ਬੜਾ ਤੇਜ਼ ਚੱਲਣਾ ਈ। ਹਲੋ ਆ ਚੁੱਲ੍ਹੇ ਵਾਲਾ ਪਿਆ, ਲਾਲ ਬੱਤੀ ਆਈ ਦਾ ਵਿੱਚ ਪੇਪਰ
ਮਸਾਲਾ ਚਾਹ ਵਾਲਾ ਬਾਬੂ।
ਗਰੀ ਦੇਖੀ ਗੱਡੀ 'ਚ ਪਿਆ ਲਿਆਂਦਾ ਸੀ।
ਹੂੰ ਹੂੰ ਲੈ ਕੇ ਆਇਆ।
ਲਿਫਾਫੇ ਚ ਹੀ ਸੀ ਸਾਰਾ ਕੁਝ ਹੀ ਤਾਂ।
ਓਏ ਓਏ, ਆਹ ਕਦੋਂ ਰੋਡ ਪਿਆ?
ਫੜ ਕੇ ਰੱਖਣਾ, ਕੰਟਰੋਲ ਘੱਟਾ ਤੇਰਾ।
ਮੈਂ ਹੁਣ ਚਮਚੇ ਨਾਲ ਖੰਡ ਪਾਵਾਂਗੇ, ਉਹ ਕੀ ਕਰਾਂ?
ਕੰਟਰੋਲ ਵੀ ਰੱਖਣਾ ਫਿਰ ਨਾਲ ਨਾਲ। ਇੱਥੇ ਪਿਆ ਮੈਂ,
ਕਿੱਥੇ ਸੀ
ਵੱਧ ਪੀਣਾ ਮਿੱਠਾ ਘੱਟ ਪੀਣਾ?
ਐਸੇ ਚ ਐਸੇ ਚ ਆ ਪਿਆ।
ਉਹ ਨੇਰੀਆਂ ਜਾ ਨੇਰੀਆਂ।
ਹੂੰ ਬਣੂ ਗੱਲ।
ਹਲੋ ਚਾਹ ਪਾਉਣੀ ਆ, ਚਾਹ ਪਾਉਣੀ, ਗਲਾਸ ਵੀ ਕਰ ਲਿਆ।
ਚਾਹ ਬਣਨੀ ਵੀ ਲਿਆਇਆ, ਚਾਹ ਤਾਂ ਬਣ ਜਾਣ ਦੇ।
ਬਹਿ ਜਾ ਤੂੰ ਤਾਂ ਅੰਦਰ ਮਾਮਾ, ਸੌ ਜਾ।
ਭੈਣ ਚੋਦ ਆ ਕਿਆ ਲੱਗ ਗਿਆ?
ਕੀ ਲੱਗ ਗਿਆ?
ਇਹ ਤਾਂ ਫਿਰ ਗੱਡੀ ਤੋਂ ਲੱਗ ਗਿਆ ਬਾਈ ਜੀ, ਸ਼ਗਨ ਹੋਇਆ।
ਆਇਆ ਤੂੰ ਆ ਤਾਂ ਲੱਗ ਗਈ।
ਤੂੰ ਵੀ ਇੱਧਰ ਰਹਿ,
ਚੱਲ ਕੋਈ ਪਰ ਇਹ
ਉਹ ਮੇਰਾ ਫੋਨ ਕਿੱਥੇ ਆ?
ਸ਼ਗਨ ਹੋ ਗਿਆ ਬੱਬੂ ਦਾ ਤਾਂ।
ਨਹੀਂ ਕਿਤੇ
ਕੋਈ ਨੀਂਦ ਨੂੰ ਪੂਰੀ ਹੋਈ ਤੇਰੀ? ਹੋਈ ਨਹੀਂ?
ਨਹੀਂ।
ਸੌ ਜਾ।
ਮੁੰਡਾ ਰਾਤ ਕੰਮ ਤੋਂ ਆਇਆ ਸੀ, ਸੌਣਾ ਸੌ ਜਾ ਘੰਟਾ,
ਬ్రో ਤੈਨੂੰ ਚਾਹ ਬਣ ਗਈ, ਤੈਨੂੰ ਠਾ ਦਾਂਗੇ ਹੀ, ਸੌਂ ਜਾ ਤੂੰ।
ਕੋਈ ਗੱਲ ਨਹੀਂ, ਸੌਂ ਜਾ ਸੌਣਾ।
ਸੌ ਜਾ, ਸੌ ਜਾ।
ਬਣੂ ਗੱਲ ਮੱਲੂ,
ਬਣੂ ਬਣੂ ਗੱਲ ਕਰਨਾ ਬਣੂ।
ਟਾਈਮ ਲੱਗੂ ਨਾ ਥੋੜਾ ਜਿਹਾ।
ਚਾਹ ਬਣ ਲੈਣ ਤਾਂ ਹੱਥ ਸੇਕਣ ਪੈ ਗਿਆ।
ਉਹ ਫਿਰ ਐ ਇੱਧਰ ਦੀ ਵੀ ਹੁਣ ਘੱਟ ਉਹ ਪਊਗਾ ਨਾ ਫਿਰ।
ਉਹ ਗਲਾਸ ਕੱਢੋ, ਗਲਾਸ ਕਿੱਥੇ ਆ?
ਚਾਹ ਤਾਂ ਉਬਲ ਗਈ, ਬੜੀ ਤੇਜ਼ ਫਲੇਮ ਆ ਬਾਈ।
ਸਹੀ ਗੱਲ ਹੈ ਯਾਰ, ਗੈਸ ਬੜੀ ਤੇਜ਼ ਹੈ ਨਾ।
ਹੂੰ
ਕੋਈ ਨਹੀਂ, ਚੱਲਣ ਦੋ, ਉੱਬਲਣ ਦੇ ਚੰਗੀ ਤਰ੍ਹਾਂ ਚਾਹ।
ਬਣ ਜੂ ਗੱਲ।
ਲਓ ਜੀ,
ਬਣ ਜੂ ਬਣ ਜੂ, ਚੱਲਣ ਦੇ ਆਉਣ ਦੇ।
ਕਹਿੰਦੇ ਕੌਣ ਆ ਗਿਆ?
ਕੰਟੀਨਿਊ ਚੱਕ
ਕਹਿੰਦੇ ਬਰੇ ਵਾਲੇ ਆ ਗਿਆ, ਸਕਾਟਿਸ਼ ਬੁਆਏ।
ਸਕਾਟਿਸ਼ ਸਕਾਟਿਸ਼।
ਚਾਹ ਧਰ ਲਈ ਆ,
ਉਹ ਵੀ ਉਹ ਮੁੰਡਾ ਵੀ ਆ ਗਿਆ ਟਰੱਕ ਜਾਏ
ਧਰ ਲਈ ਐ, ਬਣ ਗਈ ਐ
ਚੱਕ
ਭਾਈ, ਉਹਨੂੰ ਵੀ
ਬਾਈ,
ਲਾ ਚਾਹ।
ਸ਼ਗਨ।
ਓਏ ਉਹ ਬਾਹਰ ਨਿਕਲ ਜੂਗੀ ਚਾਹ।
ਲੱਗ ਗਈ ਹੁਣ, ਕੋਈ ਚੱਕਰ ਨਹੀਂ, ਉੱਬਲਦੇ ਬਾਲਾ ਆਉਣ ਦੇ ਬਾਈ।
ਨਹੀਂ ਨਹੀਂ, ਉੱਬਲਦਾ ਜਾਣ ਦੋ ਯਾਰ, ਉੱਬਲਦਾ। ਉਹ ਮੁੰਡੇ ਹੀ ਕਰ ਦਿੰਦਾ ਸਿਸਟਮ ਵਾਲਾ।
ਬਾਕੀ ਗੱਲਾਂ ਦੀਆਂ ਗੱਲਾਂ ਯਾਰ, ਗੈਸ ਇੱਕ ਨੰਬਰ ਯਾਰ, ਗੈਸ ਇੱਕ ਨੰਬਰ ਆ ਯਾਰ।
ਹਾਂ, ਇੱਕ ਨੰਬਰ ਗੱਲ ਬਣੀ। ਹਾਂ, ਗੱਲ ਬਣ ਗਈ, ਜੋੜੀਆਂ ਬਣ ਗਈਆਂ ਨਾ ਪ੍ਰੋਪਰ।
ਯਾਰ। ਬਾਕੀ ਬਾਈ ਜਿਹੜੇ ਵੀ ਸਾਡਾ ਲਾਈਵ ਦੇਖਦੇ ਆ, ਉਹਨਾਂ ਸਾਰਿਆਂ ਨੂੰ ਇਹੀ ਸੁਜੈਸਟ ਕਰਦੇ ਆ ਇਸ ਤਾਂ ਬਾਈ ਆਹ ਕੰਪਨੀ ਦਾ ਲੈ ਕੇ ਆਓ
ਹੂੰ ਜਿਹੜਾ ਹੈ ਗੋ ਗੋ ਸਿਸਟਮ ਦਾ।
ਗੋ ਸਿਸਟਮ।
ਹਾਂ, ਨਹੀਂ ਵਧੀਆ।
ਇਹ ਬੰਦੇ ਨੇ ਸੁਜੈਸਟ ਕੀਤਾ ਜੀ,
ਨਹੀਂ ਆਉਂਦੇ ਤਾਂ ਬਥੇਰੇ ਆ ਇਹਦੇ ਚ, ਮਤਲਬ ਉਦਾਂ ਵਧੀਆ।
ਪਰ ਇਹਦੀ ਕੁਆਲਿਟੀ ਵਧੀਆ,
ਹੂੰ
ਹਾਂ
ਇੱਕ ਚੱਲਦਾ ਤੇਜ਼ ਆ।
ਤੇ ਬਾਕੀ ਇਹਦੀ ਰੀਡਿੰਗ ਦੱਸਦੇ ਕਿੰਨੀ ਕੱਢਦਾ ਇੱਕ ਇੱਕ ਸਿਲੰਡਰ ਆ।
ਪੰਜ ਸੱਤ ਵਾਰੀ ਚਾਹ ਤਾਂ ਬਣਾਊਗਾ ਹੋਰ, ਹਨਾ? ਕੀ ਕਹਿਣਾ ਬੱਬੂ?
ਹੂੰ, ਦੇਖਦੇ ਆ।
ਹਾਂ, ਬਣਾ ਲਓ। ਚਲੋ ਦੇਖਦੇ ਆ ਫਿਰ ਕੀ ਬਣਦਾ। Scotland ਦੀ ਧਰਤੀ ਤੇ ਕਹਿੰਦੇ ਪਹੁੰਚ ਗਏ ਨੇ ਮੁੰਡੇ। Scotland ਐਡਨਬਰੋ ਜਿਹੜਾ ਸਿਟੀ ਇੱਥੇ, ਉਹ ਆਪਾਂ ਸਪੈਸ਼ਲ ਦੇਖਣ ਲਈ ਆਏ ਆ। ਤੇ ਹਵਾ ਬਹੁਤ ਤੇਜ਼ ਚੱਲੀ ਜਾਂਦੀ ਆ, ਆਵਾਜ਼ ਮੈਨੂੰ ਲੱਗਦਾ ਨਹੀਂ ਸਮਾਰ ਕੇ ਸਮਝ ਆਊਗੀ, ਹਵਾ ਜ਼ਿਆਦਾ ਤੇਜ਼ ਚੱਲਦੀ ਆ, ਬਟ ਮੈਂ ਟਰਾਈ ਕਰ ਰਿਹਾ ਕਿ ਚੰਗੀ ਆਵਾਜ਼ ਆ ਜੇ। ਆਹ Scotland ਦਾ ਜਿਹੜਾ ਬਾਰਡਰ ਏਰੀਆ ਬਣਿਆ ਹੋਇਆ ਸਾਰਾ, ਆ ਇੰਗਲੈਂਡ Scotland ਤੋਂ ਜ਼ਿਆਦਾ ਹੋ ਰਹੀ ਆ। ਤੇ ਬਾਕੀ ਜਾ ਕੇ ਦੇਖਦੇ ਹਾਂ, ਹਵਾ ਬਹੁਤ ਤੇਜ਼ ਚੱਲਦੀ ਹੈਗੀ, ਤੁਹਾਨੂੰ ਪਤਾ ਤਾਂ ਹੈਗੀ ਆ, ਹਵਾ ਜ਼ਿਆਦਾ ਤੇਜ਼ ਚੱਲ ਰਹੀ ਹੈ, ਹਵਾ ਬਹੁਤ ਜ਼ਿਆਦਾ ਤੇਜ਼ ਆ। ਆਵਾਜ਼ ਮੈਨੂੰ ਲੱਗਦਾ ਨਹੀਂ ਪ੍ਰੋਪਰ ਆਉਂਦੀ ਹੋਊਗੀ, ਪਰ ਹਵਾ ਜ਼ਿਆਦਾ ਤੇਜ਼ ਚੱਲੀ ਜਾਂਦੀ ਆ। ਤਾਂ ਕਰਕੇ ਹੁਣ Scotland ਜਾ ਕੇ ਦੇਖਦੇ ਹਾਂ ਆਪਾਂ ਕਿ ਸਿਟੀ ਸ਼ਹਿਰ ਦੇ ਵਿੱਚ ਕੀ ਬਣਦਾ। ਇੱਥੋਂ ਵਿਊ ਦਿਖ ਨਹੀਂ ਰਿਹਾ ਪ੍ਰੋਪਰ। ਆ ਇੱਥੇ ਲੱਗੇ ਹੋਏ ਆ ਆਪਣੇ ਫਲੈਗ ਲੱਗਿਆ ਹੋਇਆ, ਇੰਨਾ ਨੇ ਸਟਾਲ ਲੱਗਿਆ ਹੋਇਆ ਆ। ਇੱਥੇ ਮਤਲਬ ਬਾਰਡਰ ਸਟਾਰਟ ਇਸ ਤੋਂ ਬਾਅਦ ਹੈਗਾ Scotland ਸਟਾਰਟ ਇੰਗਲੈਂਡ ਤੋਂ ਬਾਅਦ। ਇੱਥੇ ਕੋਈ ਸਕਾਟਸ ਵਿਊ ਪੁਆਇੰਟ ਆ ਜਦੋਂ ਆਪਾਂ ਐਡਨਬਰੋ ਨੂੰ ਜਾਂਦੇ ਹੈਗੇ। ਤੇ ਇਹਦਾ ਔਖਾ ਜਿਹਾ ਨਾਂ ਗਾ ਸਿਟੀ ਦਾ, ਪਤਾ ਨਹੀਂ ਕੀ ਨਾ ਐਗਜ਼ੈਕਟਲੀ। ਮੁੰਡੇ ਖੜੇ ਆ, ਫੋਟੋ ਖਿਚਾ ਰਿਹਾ ਉਹ। ਐਡੀ ਦੂਰ ਵਿਊ ਪੁਆਇੰਟ ਤੇ ਨਹੀਂ ਖਿਚਾਉਣੀ ਕਿਉਂਕਿ ਇਹਨਾਂ ਨੂੰ। ਤੇ ਸਨਸੈਟ ਵੀ ਕਿੰਨਾ ਚੰਗਾ ਹੈਗਾ। ਸੈੱਟ ਨਹੀਂ ਸੱਚ, ਸਨਰਾਈਜ਼ ਹੋ ਰਿਹਾ। ਘੰਟਾ ਗੱਲਬਾਤ, ਬਾਕੀ ਮੈਂ ਉੱਥੇ ਜਾ ਕੇ ਦੇਖਦਾ ਖੁਦ ਵੀ। ਮੈਨੂੰ ਲੱਗਦਾ ਟ੍ਰੇਨ ਜਾਂਦੀ ਹੋਣੀ ਉੱਤੋਂ ਦੀ ਪੁਲ ਦੇ, ਜਿਵੇਂ ਲੀਡਸ 'ਚ ਪੁਲ ਬਣਿਆ ਹੋਇਆ ਇਦਾਂ ਦੀ, ਉਵੇਂ ਟ੍ਰੇਨ ਜੀ ਜਾਂਦੀ ਉੱਪਰ ਦੀ, ਸ਼ਾਇਦ ਜਾਂਦੀ ਹੋਵੇ ਇਹਦੇ ਉੱਤੋਂ ਦੀ। ਬਾਵਾ ਉੱਚਾ ਬਣਾਇਆ ਨਾ। ਢੋਲੇ ਪੈੜਾਂ ਦਾ, ਪੈੜਾਂ ਕਿਵੇਂ ਲਾਈਆਂ ਹੋਣੀਆਂ ਭਾਈ ਇਹਨਾਂ ਨੇ ਗੁਰਵਿੰਦਰਾ? ਭੇਡਾਂ ਖੜੀਆਂ ਨੇ। ਕਿਆ ਟੌਰ ਸ਼ਕੀਨਾਂ ਦੀ, ਤੂੰ ਕੀ ਜਾਣਦੀ ਭੇਡਿਆਂ ਲੈ। ਕਿਆ ਬਾਤ ਹੈ ਯਾਰ, ਮੌਤ ਨਿਰੀ। ਕਿਆ ਸੀਨ ਆ, ਕਿਆ ਸੀਨ ਆ।
ਬਸ ਖੜ ਕੇ ਦੇਖਣਾ ਯਾਰ, ਕਿਆ ਸੀਨ ਆ। ਦੁਬਾਰੇ ਫੇਰ ਚੜਦਾ ਚੁੱਲ੍ਹਾ ਹੈ ਮੁੰਡੇ।
ਹੋਰ ਪਾਸਤਾ।
ਕਿਆ ਬਣਾਇਆ? ਪਾਸਤਾ ਬਣਾ ਲਿਆ,
ਖੁੱਲ ਜਾ।
ਗੈਸ ਬਣ ਗਈ।
ਉਹ ਦਿਖਾ ਦੇ।
ਸਹੀ ਹੈ, ਸਹੀ ਹੈ, ਸਹੀ ਹੈ, ਸਹੀ ਹੈ। ਜੰਮ ਗਿਆ ਉਸਤਾਦ ਜੀ।
ਜੰਮਿਆ ਨਹੀਂ ਉਹ, ਫਿਰ ਉਹਦੇ ਨਾਲ ਸੈੱਟ ਬਸ ਜਿਆਦਾ ਨਾ ਕੜਛੀ ਮਾਰ, ਇੱਕ ਵਾਰੀ ਗਰਮ ਹੋਣ ਦੇ ਇਹਨੂੰ।
ਕਿਹੜਾ ਪਾਸਤਾ ਬਣਾ ਕੇ ਲਿਆਂਦਾ?
ਹੈ।
ਕਰੀਮ ਵਾਲਾ।
ਹੂੰ।
ਸਹੀ ਗੱਲ। ਉਹ ਦੇਖੋ ਦੋਸਾਂਝਾਂ ਵਾਲਾ।
ਕਿਵੇਂ ਬੱਬੂ?
ਕਿਲਵੇਸ਼ਾਂ ਨਾਲ ਕਿਲਵੇਸ਼ ਫੋਟੋ ਖਿੱਚ ਰਿਹਾ ਉਹਦੀਆਂ।
ਢੱਕ ਦੇ ਇਹਨੂੰ ਓਏ, ਢੱਕ ਦੇ ਇਹਨੂੰ, ਉਹ ਲੱਗ ਜੂਗੀ।
ਲੱਗਦਾ ਜੀ।
ਠੀਕ ਹੈ। ਢੱਕ ਦੇ, ਢੱਕ ਦੇ, ਉਹ ਲੱਗ।
ਨਹੀਂ, ਸਹੀ ਹੈ। ਟੰਗ ਦੇ ਚੁੱਲ੍ਹਾ ਬਾਲਤਾ।
ਹੂੰ।
ਫਲੇਮ ਕਿੰਨੀ ਕਾ? ਫਲੇਮ ਤਾਂ ਚੰਗੀ ਹੈ ਯਾਰ। ਨਵਾਂ ਚਾੜਿਆ ਬੱਬੂ ਆਹ ਪੰਪ ਹੈ?
ਕਹਿੰਦਾ ਜਮਾ ਚਾੜਿਆ।
ਹੈ ਓਏ ਓ, ਨਵਾਂ ਚੜਿਆ ਹੈ ਪੰਪ।
ਨਹੀਂ, ਪਹਿਲਾਂ ਪੁਰਾਣਾ ਹੀ ਹੈ।
ਹਾਂ,
ਜਦੋਂ ਪੁਰਾਣਾ ਮੁੱਕ ਗਿਆ ਫਿਰ ਨਵਾਂ ਲਾਵਾਂ।
ਪਰ ਫਲੇਮ ਦੇਖ ਤੂੰ ਬਹੁਤ ਆ ਪੁਰਾਣੇ ਦੀ।
ਇਹ ਨਹੀਂ ਪਤਾ ਪੁਰਾਣਾ ਲੱਗਿਆ ਨਵਾਂ ਲੱਗਾ।
ਨਹੀਂ ਨਹੀਂ, ਬੱਬੂ ਭਈ ਪੂਰਾ ਪੂਰਾ ਹੋਇਆ ਰਸੋਈਆ ਹੈ ਬੱਬੂ। ਐਵਰੀਥਿੰਗ, ਕਿਆ ਬਾਤ ਆ।
ਓਏ ਓਏ।
ਬੱਬੂ ਨੋਜ਼ ਐਵਰੀਥਿੰਗ। ਬੱਬੂ ਤਾਂ ਬਣ ਜੂ ਗੱਲ ਮਿੱਤਰੋ, ਮੁੱਲ ਪਊਗਾ। ਪੇੜ ਤਾਂ ਹੀ ਚੱਕ ਕੇ ਲਿਆਉਣੀ ਕਿਸੇ ਨੇ।
ਮੇਰੀ ਵੀ ਹੈ ਤਾਂ ਫੋਟੋ ਨਾ।